ਕੁਲਦੀਪ ਲਾਠ ਆ ਗਿਆ ਕਬੱਡੀ ਪਾਉਣ ਦੇ ਲਈ।
ਲਾਠ ਵਾਲਾ ਕਹਿੰਦੇ ਅੰਕਿਤ ਮੇਰੇ ਵੀਰੇ ਇਸ ਵੇਲੇ ਰੇਡ ਪਾਉਣ ਦੇ ਲਈ ਹਰਿਆਣੇ ਵਾਲਾ ਮੁੰਡਾ ਵਧਿਆ ਹੋਇਆ ਹੈ। ਇੱਕ ਪਾਸੇ ਕਹਿੰਦੇ ਮੁੰਡੇ ਚੋਟੀ ਰਿਆਗੜੇ ਵਾਲਾ ਬਿੱਲਾ ਹੈ, ਔਰ ਦੂਜੀ ਕਿੰਨੀ ਕਹਿੰਦੇ ਰੈਂਬੋ ਜਾਫੀ ਦਾ ਯਾਰ ਮੇਰੇ ਵੀਰ ਜਟਾਣਿਆਂ ਵਾਲਾ ਕੁਲਵੀਰ ਹੈ। ਮੁੰਡਾ ਕਹਿੰਦੇ ਕੱਲ ਹੀ ਫੋਰ ਟਰੈਕਟਰ ਜਿੱਤਿਆ ਤੇ ਚਰਚੇ ਦੁਨੀਆ ਦੇ ਵਿੱਚ ਹੈ ਵੀ ਜਟਾਣੇ ਵਾਲੇ ਗੁਰਵਿੰਦਰ ਵਰਗੇ ਔਰ ਕਹਿੰਦੇ ਮੇਰੇ ਵੀਰੋ ਹਾਕਮ ਵਾਲੀ ਜੱਗੂ ਵਰਗੇ ਖੋਨਣ ਪਿੰਡ ਹੈ ਸੰਧੂ ਪਰਿਵਾਰ ਦਾ ਹੈ। ਇਹ ਕਹਿੰਦੇ ਸਰਪੰਚਾਂ ਦਾ ਪੁੱਤ ਮੇਰੇ ਵੀਰੋ ਗੁਰਵਿੰਦਰ ਰੇਡ ਪਾਉਣ ਦੇ ਲਈ ਵਧਿਆ ਹੋਇਆ ਹੈ। ਜਾਫੀ ਚਾਰ ਇੱਕ ਪਾਸੇ ਅਮਰਤਾ ਓਬਿਆ ਵਾਲਾ ਪਰ ਨੰਬਰ
ਐਗਜ਼ੈਕਟਿਵ ਮੈਂਬਰ ਸ਼੍ਰੋਮਣੀ ਅਕਾਲੀ ਦਲ ਔਰ ਸਰਦਾਰ ਬਿੰਦਰਜੀਤ ਸਿੰਘ ਜੀ ਗੋਲਡੀ, ਹਲਕਾ ਇੰਚਾਰਜ ਸੰਗਰੂਰ, ਇੰਚਾਰਜ ਸੰਗਰੂਰ ਸ਼੍ਰੋਮਣੀ ਅਕਾਲੀ, ਹਲਕਾ ਇੰਚਾਰਜ ਲਹਿਰਾ ਸ਼੍ਰੋਮਣੀ ਅਕਾਲੀ ਦਲ ਤੇ ਸਾਡੇ ਵੱਡੇ ਜੀ ਸਰਦਾਰ ਹਰਪਾਲ ਸਿੰਘ ਜੀ ਖੜਿਆਲ, ਸੀਨੀਅਰ ਅਕਾਲੀ ਆਗੂ ਬਲਕਾਰ ਘੁਮਾਣ ਜੀ ਮੈਂਬਰ।
ਨਹੀਂ ਲਈ ਜਾਵੇਗੀ। ਇਹ ਰੱਤੇ ਵਾਲੇ ਮੁੰਡੇ ਉਹ ਹੈ ਜਿਨ੍ਹਾਂ ਦੇ ਰਿਕਾਰਡ ਬੋਲਦੇ ਆ ਮੇਰੇ ਵੀਰੋ।
ਮੈਂਬਰ ਸ਼੍ਰੋਮਣੀ ਅਕਾਲੀ ਦਲ ਔਰ ਸਾਡੇ ਵੱਡੇ ਵੀਰ ਸਰਦਾਰ ਬਿੰਦਰਜੀਤ ਸਿੰਘ ਜੀ ਗੋਲਡੀ, ਹਲਕਾ ਇੰਚਾਰਜ ਸ਼੍ਰੋਮਣੀ ਵਾਲੀ ਸਰਕਲ ਪ੍ਰਧਾਨ ਕਰਮਜੀਤ ਕੌਰ ਜੀ ਦਾ ਵਿਸ਼ੇਸ਼ ਤੌਰ ਤੇ ਮਾਨ ਸਨਮਾਨ ਸੀ। ਮੈਦਾਨਾਂ ਦੇ ਉਹਨਾਂ ਦੇ ਉਹਨਾਂ ਬਾਅਦ ਨਾ ਰਹੇ। ਪ੍ਰਧਾਨ ਗੁਰਮੇਲ ਸਿੰਘ ਦਿੜਬਾ ਜਦੋਂ ਸਿਆਰਾ ਲਾਉਣ ਦੇ ਵਿੱਚ ਗਏ, ਇਹ ਸਰਦਾਰ ਸੁਖਬੀਰ ਸਿੰਘ ਜੀ ਬਾਬਾਂ ਦਾ ਸ਼ਿੰਗਾਰ ਬਣੇ। ਇਹ ਵੀ ਬਹੁਤ ਵੱਡਾ ਮਾਣ ਜਿਹੜਾ ਭਾਰਤ ਦੇਸ਼ ਦੇ ਕੋਚਾਂ ਨੂੰ।
ਗੁਲਾਬ ਸਿੰਘ ਜੀ ਫਤਿਹਗੜ੍ਹ, ਜਸਪਾਲ ਸਿੰਘ ਜੀ ਦੇਹਲਾ ਜੋਤੀ ਸਰਪੰਚ ਜੀ ਔਰ ਸਾਡੇ ਦਵਿੰਦਰ ਬਾਈ ਹੋਣੀ ਸਤਿਗੁਰ ਸਿੱਧੂ ਪੈਦਾ ਕੀਤਾ ਆਹ ਪੱਤਣਾਂ ਦੇ ਪੋਲੇ ਵਰਗੇ ਪੈਦਾ ਗੱਲਾਂ ਕਰੀਏ ਤਾਂ ਪ੍ਰੀਤੇ ਲਗਾਲੇ ਵਰਗੇ ਪੈਦਾ ਕੀਤੇ ਆ, ਵੱਡੇ ਮੱਲ ਪੈਦਾ ਕਰਨ ਵਾਲਾ। ਤੇ ਦੂਸਰੇ ਪਾਸੇ ਮਾਲਵੇ ਨੇ ਵੀ ਸ੍ਰੀ ਦੇਵੀ ਲਾਲ ਵਰਗੇ ਵੱਡੇ ਮੱਲ।
ਗਰਾਊਂਡ ਦੇ ਵਿੱਚ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਹੋਰਾਂ ਦਾ, ਉਹਨਾਂ ਦੀ ਸਾਰੀ ਟੀਮ ਦਾ ਬਹੁਤ ਵੱਡਾ ਯੋਗਦਾਨ ਰਿਹਾ ਹੈ। ਇਹ ਖੇਡ ਕਬੱਡੀ ਸਦਾ ਮੇਰੇ ਵੀਰੋ ਬਾਦਲ ਪਰਿਵਾਰ ਦੀ, ਸ਼੍ਰੋਮਣੀ ਅਕਾਲੀ ਦਲ ਪਾਰਟੀ ਦੀ ਹਮੇਸ਼ਾ ਰਿਣੀ।
ਹੈ ਤੇ ਮੈਂ ਦੇਖਿਆ ਹੈ, ਜਿੰਨੇ ਉਤਸ਼ਾਹ ਨਾਲ ਨੌਜਵਾਨ ਕਬੱਡੀ ਦੇਖਦੇ ਆ, ਬਾਕੀ ਖੇਡਾਂ 'ਚ ਇੰਨਾ ਨਹੀਂ ਦੇਖਦੇ। ਤੇ ਆਹ ਐਜੀ ਖੇਡ ਸੀ ਜਿੱਥੇ ਪਿੰਡਾਂ ਦੇ ਨੌਜਵਾਨ ਜੁੜੇ ਸੀ। ਜਦੋਂ ਆਪਣੀ ਸਰਕਾਰ ਸੀ, ਮੇਰਾ ਮਨ ਬਣਿਆ ਕਿ ਇਸ ਕਬੱਡੀ ਖੇਡ ਨੂੰ ਦੁਨੀਆ 'ਚ ਪਹੁੰਚਾਉਣਾ ਹੈ ਤੇ ਅਸੀਂ ਪੰਜਾਬ ਸਰਕਾਰ ਤੋਂ ਕੋਚ ਸਿਲੈਕਟ ਕਰਕੇ ਸੋਲਾਂ ਸਤਾਰਾਂ ਮੁਲਕਾਂ 'ਚ ਭੇਜੇ, ਅਫਰੀਕਾ 'ਚ ਭੇਜੇ, ਈਰਾਨ ਭੇਜੇ, ਅਮਰੀਕਾ ਭੇਜੇ, ਅਫਗਾਨਿਸਤਾਨ ਭੇਜੇ।
ਤੇ ਤੁਸੀਂ ਦੇਖਿਆ ਹੋਣਾ ਵਰਲਡ ਕੱਪ ਕਬੱਡੀ ਸ਼ੁਰੂ ਕੀਤਾ ਤੇ ਇੰਨਾ ਉਤਸ਼ਾਹ ਆਇਆ ਉਹ ਨੌਜਵਾਨਾਂ ਵਿੱਚ ਕਿ ਤੁਸੀਂ ਦੇਖ ਲਓ ਸੱਤ ਅੱਠ ਸਾਲ ਜਦੋਂ ਵਰਲਡ ਕੱਪ ਕਬੱਡੀ ਚੱਲਦਾ ਰਿਹਾ, ਇੱਕ ਮੇਲੇ ਵਰਗਾ ਮਾਹੌਲ ਪੰਜਾਬ ਸੀ ਤੇ ਜਿਹੜੇ ਨੌਜਵਾਨ ਕਬੱਡੀ ਸੀ, ਖਿਲਾੜੀ ਸੀ, ਸਾਰਿਆਂ ਨੂੰ ਸਰਕਾਰੀਆਂ ਨੌਕਰੀਆਂ ਦਿੱਤੀਆਂ, ਸਹੂਲਤਾਂ ਦਿੱਤੀਆਂ। ਮੇਰਾ ਮਕਸਦ ਇੱਕੋ ਇੱਕ ਸੀ ਕਿ ਜਵਾਨੀ ਆਪਣੀ ਖੇਡਾਂ ਤਰਫ ਜਾਊਗੀ ਤੇ ਆਪਣੇ ਆਪ ਹੀ ਗਲਤ ਕੰਮਾਂ 'ਚ ਦੂਰ ਹੋਊਗੀ। ਤੁਸੀਂ ਦੇਖਿਆ ਹੋਣਾ ਕਰੋੜਾਂ ਦੀ ਕਬੱਡੀ ਬਣਾਤੀ। ਅੱਜ ਜਿਹੜੇ ਨੌਜਵਾਨ ਖੇਡ ਰਹੇ ਆ, ਉਹ ਉਸੇ ਸ਼ੁਰੂਆਤ ਦਾ ਕਾਰਨ ਹੈ ਕਿ ਅੱਜ ਸਾਰਿਆਂ ਨੂੰ ਭਾਵੇਂ ਟੂਰਨਾਮੈਂਟਾਂ ਵਿੱਚ ਜਾਂ ਬਾਹਰ ਜਾ ਕੇ ਖੇਡਣ ਕਰ ਹੁਣ ਇਹਨਾਂ ਨੂੰ ਕੋਈ ਫਾਈਨੈਂਸ਼ੀਅਲ ਸਹਾਰਾ ਹੋਣ ਲੱਗ ਗਿਆ। ਕੱਲੀ ਕਬੱਡੀ ਨਹੀਂ, ਤੁਸੀਂ ਦੇਖਿਆ ਜਿੰਨੇ ਸਟੇਡੀਅਮ ਬਣੇ ਆ, ਭਾਵੇਂ ਆਹ ਸਟੇਡੀਅਮ ਜਿੱਥੇ ਤੁਸੀਂ ਬੈਠੇ ਹੋ, ਭਾਵੇਂ ਮਾਨਸਾ 'ਚ ਹੈ, ਭਾਵੇਂ ਬਠਿੰਡੇ 'ਚ ਹੈ, ਭਾਵੇਂ ਸੰਗਰੂਰ 'ਚ ਹੈ, ਭਾਵੇਂ ਜਿੱਥੇ ਮਰਜ਼ੀ ਹੈ, ਉਹ ਸਾਰੀ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਦੇ ਦੌਰਾਨ। ਕੱਲੀ ਆਹ ਨਹੀਂ, ਆਪਾਂ ਜਿਹੜੀ ਗੇਮ ਸੀ ਹਾਕੀ, ਹਾਕੀ ਵਿੱਚ ਪੰਦਰਾਂ ਅਸੀਂ ਐਸਟ੍ਰੋ ਟਰਫ ਸਟੇਡੀਅਮ ਬਣਾਏ ਪੰਦਰਾਂ, ਜਿਹਦੇ ਕਰਕੇ ਅੱਜ ਹਿੰਦੁਸਤਾਨ ਦੀ ਜਿਹੜੀ ਹਾਕੀ ਦੀ ਟੀਮ ਹੈ, ਗਿਆਰਾਂ ਵਿੱਚੋਂ ਨੌ ਖਿਡਾਰੀ ਆਪਣੇ ਪੰਜਾਬ ਦੇ ਨੌਜਵਾਨ ਹੈ। ਤੋ ਇਸ ਕਰਕੇ ਮੈਂ ਵਧਾਈ ਦੇਣਾ ਚਾਹਣਾ ਮੇਰੇ ਵੀਰ ਗੁਲਜ਼ਾਰੀ ਜੀ ਨੂੰ, ਜਿਨ੍ਹਾਂ ਨੂੰ ਮੈਂ ਕਬੱਡੀ ਜਦੋਂ ਵਰਲਡ ਕੱਪ ਕਰਾਇਆ ਸੀ, ਗੁਲਜ਼ਾਰੀ ਨੂੰ ਉਦੋਂ ਹੀ ਮਿਲਿਆ ਸੀ ਤੇ ਮੈਂ ਦੇਖਿਆ ਇੱਕ ਨੌਜਵਾਨ ਆਪਣੇ ਇਲਾਕੇ ਦਾ ਬੜਾ ਵੱਡਾ ਵਧੀਆ ਖਿਡਾਰੀ, ਤੇ ਜਦੋਂ ਮੌਕਾ ਮਿਲਿਆ ਮੈਂ ਇਹਨੂੰ ਬੇਨਤੀ ਕੀਤੀ ਕਿ ਤੈਨੂੰ ਇਲੈਕਸ਼ਨ ਲਾਉਣਾ ਸੀ ਚਾਹੁੰਦੇ ਆ ਇਹ ਨੌਜਵਾਨ ਵੀ ਆਪਣੇ ਵਿੱਚ ਆਇਆ। ਇੱਕ ਵਧੀਆ ਨੌਜਵਾਨ ਹੈ, ਜ਼ਮੀਨ ਨਾਲ ਜੁੜਿਆ ਹੋਇਆ ਨੌਜਵਾਨ ਹੈ, ਤੁਹਾਡੇ ਵਿੱਚ ਰਹਿਣ ਵਾਲਾ ਨੌਜਵਾਨ ਹੈ। ਭਾਵੇਂ ਜਿੰਨੀਆਂ ਵੀ ਮੁਸ਼ਕਲਾਂ ਆਈਆਂ, ਭਾਵੇਂ ਹੜ੍ਹਾਂ ਵੀ ਆਈਆਂ, ਆ ਆਪ ਉੱਥੇ ਵਿੱਚ ਹੁੰਦਾ ਸੀ। ਇਹ ਜਿਹੇ ਨੌਜਵਾਨ ਜੇ ਸੇਵਾ ਕਰਨਗੇ ਤੇ ਆਪਾਂ ਨੂੰ ਬਹੁਤ ਵੱਡੀ ਤਾਕਤ ਮਿਲਦੀ ਹੈ। ਤੋ ਇਸ ਕਰਕੇ ਮੈਂ ਤੁਹਾਨੂੰ ਸਾਰੇ ਕਲੱਬ ਵਾਲਿਆਂ ਨੂੰ ਜਿਨ੍ਹਾਂ ਨੇ ਇਹ ਟੂਰਨਾਮੈਂਟ ਕਰਾਇਆ ਉਹਨੂੰ ਵਧਾਈ ਦੇਣਾ ਚਾਹਣਾ ਤੇ ਇੱਕ ਵਿਸ਼ਵਾਸ ਵੀ ਦੇਣਾ। ਗੁਲਜ਼ਾਰੀ ਨੇ ਕਿਹਾ ਕਿ ਇੱਥੇ ਐਸਟ੍ਰੋ ਟਰਫ ਦਾ ਆਪਣਾ ਇੱਥੇ ਸਟੇਡੀਅਮ ਬਣ ਜੇ, ਪਰਮਾਤਮਾ ਮਿਹਰ ਕਰੇ, ਤੁਹਾਡੀ ਬਖਸ਼ਿਸ਼ ਸਾਡੇ ਸਿਰ ਤੇ ਹੱਥ ਹੋਏ, ਸਰਕਾਰ ਬਣ ਜੇ ਅਕਾਲੀ ਦਲ ਦੀ, ਤੁਹਾਡੀ ਆਪਣੀ ਕੌਮ ਦੀ, ਤੇ ਤੁਸੀਂ ਦੇਖੋਗੇ ਇੱਥੇ ਵਧੀਆ ਐਸਟ੍ਰੋ ਟਰਫ ਦਾ ਵਧੀਆ ਸਟੇਡੀਅਮ ਆਪਾਂ ਬਣਾਵਾਂਗੇ। ਬਾਕੀ ਮੈਂ ਵਰਲਡ ਕੱਪ ਜਿਸ ਦਿਨ ਸਰਕਾਰ ਬਣ ਗਈ ਵਾਪਸ ਵਰਲਡ ਕੱਪ ਸ਼ੁਰੂ ਹੋਊਗਾ, ਵਾਪਸ ਵਾਪਸ ਪਸ਼ੂਆਂ ਦੇ ਮੇਲੇ ਹੋਣਗੇ, ਵਾਪਸ ਉਹੀ ਖੁਸ਼ੀਆਂ ਦਾ ਮਾਹੌਲ ਹੋਊਗਾ ਜਿਹੜਾ ਤੁਸੀਂ ਦੇਖਿਆ। ਕਿਉਂਕਿ ਮੈਂ ਤੁਹਾਨੂੰ ਸਹੀ ਦੱਸਾਂ, ਤੁਹਾਡੀ ਆਪਣੀ ਇਕੱਲੀ ਕੋਈ ਇੱਕ ਖੇਤਰੀ ਪਾਰਟੀ ਹੈ ਸ਼੍ਰੋਮਣੀ ਅਕਾਲੀ ਦਲ, ਬਾਕੀ ਸਾਰੀ ਦਿੱਲੀਆਂ ਦੀਆਂ। ਆਪਣੀ ਬਚਾ ਲਓ ਪੰਜਾਬ ਨੂੰ, ਬਚਾ ਲਓ ਆਪਣੀ ਕੌਮ ਨੂੰ ਤੇ ਬਚਾ ਲਓ ਆਪਣੀ ਪਾਰਟੀ ਨੂੰ। ਅਕਾਲੀ ਦਲ ਹੀ ਤੁਹਾਡੀ ਫੌਜ ਹੈ ਜਿਹੜੀ ਤੁਹਾਡੇ ਵਾਸਤੇ ਲੜਦੀ ਰਹੀ ਹੈ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।